ਮਕਸਰ ਸਾਹਿਬ ਦੇ ਮੰਡੀ ਬਰੀਵਾਲ ਦੇ ਵਿੱਚ ਅਨੋਖਾ ਮਾਮਲਾ ਸਾਹਮਣੇ ਆਇਆ ਮੰਦਰ ਦੀ ਮਰਿਆਦਾ ਮਹਿਲਾਵਾਂ ਭੁੱਲੀਆਂ ਨੇ ਮੰਦਰ ਦੇ ਵਿੱਚ ਡੀਜੇ ਲਾ ਕੇ ਪੰਜਾਬੀ ਗੀਤਾਂ ਦੇ ਉੱਤੇ ਨੱਚੀਆਂ ਨੇ ਔਰਤਾਂ Hindu ਜਥੇਬੰਦੀਆਂ ਨੇ ਮਾਮਲੇ ਦਾ ਨੋਟਿਸ ਲਿਆ ਹੈ Hindu ਜਥੇਬੰਦੀਆਂ ਨੇ ਘਟਨਾ ਨੂੰ ਮੰਦ ਭਾਗਾ ਕਰਾਰ ਦਿੱਤਾ ਹੈ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈ ਤਾਂ ਇਹ ਤਸਵੀਰ ਕਿਸੇ ਮੈਰਿਜ ਪੈਲੇਸ ਦੀ ਨਹੀਂ ਕਿਸੇ ਘਰੇਲੂ ਸਮਾਗਮ ਦੀ ਨਹੀਂ ਬਲਕਿ ਮੰਦਰ ਦੇ ਅੰਦਰ ਦੀ ਤਸਵੀਰ ਹੈ ਜਿੱਥੇ ਇਹਨਾਂ ਔਰਤਾਂ ਦੇ ਵੱਲੋਂ ਪੰਜਾਬੀ ਗੀਤ ਲਾ ਕੇ ਇਹ ਔਰਤਾਂ ਨੱਚੀਆਂ ਨੇ ਤਾਂ ਮੰਦਰ ਦੀ ਮਰਿਆਦਾ ਕਿਵੇਂ ਇਹ ਔਰਤਾਂ ਭੁੱਲੀਆਂ ਨੇ ਇਹਨਾਂ ਤਸਵੀਰਾਂ ਤੋਂ ਖੁਦ ਬਿਆਨ ਹੋ ਰਿਹਾ ਹੈ ਤਾਂ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈ ਤਾਂ ਇਸ ਵੀਡੀਓ ਦੇ ਉੱਤੇ ਸਵਾਲ ਵੀ ਚੁੱਕੇ ਜਾ ਰਹੇ ਨੇ Hindu ਜਥੇਬੰਦੀਆਂ ਨੇ ਇਸ ਨੂੰ ਮੰਦ ਭਾਗਾ ਕਰਾਰ ਦਿੱਤਾ ਸૌ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ ਬਾਕੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ ਇਸ ਸਨਾਤਨ ਧਰਮ ਲਈ ਖਾਸ ਕਰਕੇ ਹਿੰਦੂ ਧਰਮ ਲਈ ਜਾਂ ਧਰਮ ਦੇ ਲਈ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਮੈਂ ਇਸ ਵਿਸ਼ੇ ਵਿੱਚ ਉਹਨਾਂ ਦੇ ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਹੈ ਤੇ ਪ੍ਰਧਾਨ ਜੀ ਕਹਿੰਦੇ ਵੀ ਮੇਰੀ ਨੋਲੇਜ ਤੇ ਇਹ ਗੱਲ ਆਈ ਨਹੀਂ ਤੇ ਮੈਨੂੰ ਤਾਂ ਇਹਦਾ ਕੱਲ ਪਤਾ ਲੱਗਿਆ ਤੇ ਮੈਂ ਗੱਲ ਕੀਤੀ ਹੈ ਤੇ ਮੈਂ ਜਾਣਫੜਕਾਰ ਵੀ ਕੀਤੀ ਹੈ ਉਸ ਤੋਂ ਬਾਅਦ ਮੈਂ ਪੰਡਤ ਜੀ ਨਾਲ ਗੱਲ ਕੀਤੀ ਫੋਨ ਤੇ ਤੇ ਪੰਡਤ ਜੀ ਕਹਿੰਦੇ ਵੀ ਮੈਂ ਤਾਂ ਉਸ ਦਿਨ ਉੱਥੇ ਹੈਣੀ ਸੀ ਤੇ ਬਾਕੀ ਗੱਲ ਆ ਜੋ ਵੀ ਪ੍ਰੋਗਰਾਮ ਕੀਤੇ ਜਾਂਦੇ ਆ ਇਸ ਤਰ੍ਹਾਂ ਮਹਿਲਾ ਮੰਡਲ ਬਣਿਓ ਉਹਨਾਂ ਨੇ ਕਦੇ ਸਾਨੂੰ ਪੁੱਛਿਆ ਨਹੀਂ ਵੀ ਅਸੀਂ ਕੀ ਪ੍ਰੋਗਰਾਮ ਕਰਨਾ ਤੇ ਜਿਹੜੀ ਖਾਸ ਗੱਲ ਇਹ ਆ ਵੀ ਮੈਂ ਉਹ ਦਿਨ ਉੱਥੇ ਆਣੀ ਦੀ ਮੇਰੀ ਗਾਹਰੀ ਦੇ ਵਿੱਚ ਪ੍ਰੋਗਰਾਮ ਹੋਇਆ ਤੇ ਬਾਕੀ ਇਹ ਦੀ ਸਹੀ ਪ੍ਰਤੀਕਿਰਿਆ ਉਹ ਤੋਂ ਨਹੀਂ ਮੈਨੇਜਮੈਂਟ ਜਾਂ ਉੱਥੋਂ ਦੇ ਪੁਜਾਰੀ ਕੀ ਦੇ ਸਕਦੇ ਆ ਜੀ ਤੁਹਾਨੂੰ ਕੀ ਲੱਗਦਾ ਕੌਣ ਜ਼ਿੰਮੇਵਾਰ ਹੋ ਸਕਦਾ ਇਸ ਤਰ੍ਹਾਂ ਜਿਹੜੇ ਘਾਤਮ ਦੇ ਜੋ ਤਰ੍ਹਾਂ ਦੇ ਜੇ ਇਸ ਦਾ ਜ਼ਿੰਮੇਵਾਰਾ ਦੇਖੋ ਜੀ ਪੁਜਾਰੀ ਵੀ ਤੇ ਪ੍ਰਧਾਨ ਜੀ ਦੀ ਜ਼ਿੰਮੇਵਾਰੀ ਬਣਦੀ ਆ ਬਾਕੀ ਪਿਆਰੀ ਜੀ ਕਹਿ ਰਹੇ ਆ ਵੀ ਜਿਹੜੀ ਉਥੋਂ ਦੀ ਮਹਿਲਾ ਮੰਡਲ ਹੈਗੀ ਆ ਇਹ ਪ੍ਰੋਗਰਾਮ ਉਹਨਾਂ ਬਾਰੇ ਉਹਨਾਂ ਨੇ ਕੀਤਾ ਇਹ ਜਾਣਕਾਰੀ ਸਹੀ ਦੋ ਉਹ ਦੇ ਸਕਦੇ ਜੀ ਪਿਆਰੀ ਜੀ ਹੈ ਨਹੀਂ ਉਥੇ ਤਾਂ ਕਿਹਨਾਂ ਦੀ ਇਜਾਜ਼ਤ ਲੈ ਕੇ ਕੀਤਾ ਕਿ ਕਿਸ ਤਰ੍ਹਾਂ ਪ੍ਰੋਗਰਾਮ ਹੋਇਆ ਇਹ ਉਹ ਦੱਸ ਸਕਦੇ ਜਾਦਾ ਜੀ ਇਹੋ ਜੀ ਕਿਹੋ ਜੀ ਸੱਚ ਹੋਣੀ ਚਾਹੀਦੀ ਤੇ ਤੁਹਾਨੂੰ ਲੱਗਦਾ ਇਹ ਜਿਹੜੀ ਕਠਨਾ ਹੋਊਗੀ ਵੇਖੋ ਜਿਨ੍ਹਾਂ ਨੇ ਵੀ ਇਹ ਪ੍ਰੋਗਰਾਮ ਕੀਤਾ ਅਣਜਾਣੇ ਜਾਣੇ ਦੇ ਵਿੱਚ ਹੋਇਆ ਤਾਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਔਰ ਅੱਗੇ ਤੋਂ ਅਜਿਹਾ ਨਾ ਧਿਆਨ ਰੱਖਣਾ ਚਾਹੀਦਾ ਭਗਵਾਨ ਪਰਸ਼ੂਰਾਮ ਕੀ ਜੈ ਇਹ ਕੱਲ ਸ਼ਾਮ ਨੂੰ ਮੇਰੇ ਕੋਲ ਇਹ ਵੀਡੀਓ ਆਈ ਸੀ ਕਿ ਮੰਦਿਰ ਬਰੀ ਵਾਲਾ ਦੇ ਵਿੱਚ ਦੁਰਗਾ ਮੰਦਿਰ ਜਿਹੜਾ ਹੈ ਉੱਥੇ ਉਹਦੇ ਵਿੱਚ ਇੱਦਾਂ ਡੀਜੇ ਲਾ ਕੇ ਤੇ ਮਹਿਲਾਵਾਂ ਜਿਹੜੀਆਂ ਆਮ ਗਾਣਿਆਂ ਦੇ ਉੱਤੇ ਡਾਂਸ ਕਰ ਰਹੀਆਂ ਬਹੁਤ ਹੀ ਮੰਦਭਾਗੀ ਘਟਨਾ ਹੈ Hindu ਧਰਮ ਦੀ ਇਹ ਬੇਅਦਬੀ ਕਰਨ ਵਾਲੇ Hindu ਖੁਦ ਨੇ ਅਜਿਹਾ ਕੰਮ ਨਹੀਂ ਹੋਣਾ ਚਾਹੀਦਾ ਇਸ ਦੇ ਵਾਸਤੇ ਮੰਦਿਰ ਕਮੇਟੀ ਜਿਹੜੀ ਹੈ ਜਾਂ ਉੱਥੋਂ ਦਾ ਜਿਹੜਾ ਬ੍ਰਾਹਮਣ ਹੈ ਮੰਦਿਰ ਕਮੇਟੀ ਦਾ ਮੰਦਿਰ ਦਾ ਉਹ ਜ਼ਿੰਮੇਵਾਰ ਨੇ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ ਜੇ ਉਹਨਾਂ ਨੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਨਾ ਲਿਆ ਤਾਂ ਅਸੀਂ ਬ੍ਰਾਹਮਣ ਸਭਾ ਵੱਲੋਂ ਮੰਦਿਰ ਕਮੇਟੀ ਦੇ ਖਿਲਾਫ ਐਕਸ਼ਨ ਲਵਾਂਗੇ ਔਰ ਬਾਕਾਇਦਾ ਜੇਕਰ ਸਾਨੂੰ ਐਫ ਆਈ ਆਰ ਦਾ ਜਕਰਉਣੀ ਪਈ ਵੀ ਅੱਜ ਦੀ ਤਾਂ ਅਸੀਂ ਉਹ ਵੀ ਕਰਾਵਾਂਗੇ ਇਹ ਸਾਰਾ ਕੰਮ ਜਿਹੜਾ ਹੈ ਇਹ ਬਹੁਤ ਗਲਤ ਹੋਇਆ ਹੈ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜੀ ਜਗਰਾਤਿਆਂ ਦੇ ਵਿੱਚ ਭੇਟਾਂ ਦੇ ਉੱਤੇ ਵੀ ਡਾਂਸ ਕਰਦੇ ਆ ਉਹ ਵੀ ਨਾ ਹੋਵੇ ਪਰ ਇੱਥੇ ਦਾ ਸ਼ਰਿਆ ਮੰਦਿਰ ਦੇ ਹਾਲ ਦੇ ਵਿੱਚ ਸ਼ਰੇਆ ਮੀ ਡੀ ਜੇ ਲਾ ਕੇ ਔਰ ਐ ਲੱਗਦਾ ਜਿਵੇਂ ਕਿਸੇ ਵਿਆਹ ਦੇ ਉੱਤੇ ਗਿੱਧਾ ਪਈ ਜਾਂਦਾ ਭੰਗੜਾ ਪਈ ਜਾਂਦਾ ਔਰ ਅਸ਼ਲੀਲ ਡਾਂਸ ਕਿਸੇ ਤਰ੍ਹਾਂ ਦੇ ਵਿੱਚ ਉਹ ਵੀ ਹੈ ਵਧੀਆ ਡੱਸਾਂ ਪਾ ਕੇ ਐ ਲੱਗਦਾ ਵੀ ਉਹ ਜਿਵੇਂ ਉੱਥੇ ਡਾਂਸ ਹੀ ਕਰਨ ਆਏ ਸੀ ਕੋਈ ਪ੍ਰਭੂ ਦਾ ਸਿਮਰਨ ਕਰਨ ਆਏ ਸੀ ਇਸ ਲਈ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਐਕਸ਼ਨ ਜਿਹੜਾ ਉਹ ਪ੍ਰਬੰਧਕੀ ਕਮੇਟੀ ਨੂੰ ਲੈਣਾ ਚਾਹੀਦਾ ਨਹੀਂ ਤਾਂ ਅਸੀਂ ਪ੍ਰਬੰਧਕੀ ਕਮੇਟੀ ਦੇ ਖਿਲਾਫ ਜਿਹੜੀ ਆ ਉਹ ਵਾਇਟ ਆਮਾ